ਵੀਰੋ, ਅੱਜ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਅਤੇ ਉੱਥੇ ਉੱਘੇ ਲੇਖਕ ਬਲਵੰਤ ਗਾਰਗੀ ਜੀ ਦੀ ਜਿਹੜੀ ਯਾਦਗਿਰੀ ਆ, ਉਹ ਦੇਖਣ ਦਾ ਮੌਕਾ ਮਿਲਿਆ, ਉਹਨਾਂ ਦੀਆਂ ਯਾਦਾਂ ਦੇਖਣ ਦਾ ਮੌਕਾ ਮਿਲਿਆ। ਇੱਥੇ ਇਹ ਵੈਦ ਯਾਦਵਿੰਦਰ ਸਿੰਘ ਜੀ ਨੇ, ਇਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇਸ ਕਮਰੇ ਦੇ ਵਿੱਚ ਜਿੱਥੇ ਇਹ ਹੱਥ ਕਰ ਰਹੇ ਆ, ਇਸ ਕਮਰੇ ਦੇ ਵਿੱਚ ਬਲਵੰਤ ਗਾਰਗੀ ਜੀ ਪੜ੍ਹਦੇ ਹੁੰਦੇ ਸੀ। ਇਹ ਅੰਗਰੇਜ਼ਾਂ ਵੇਲੇ ਦੀ ਇੱਕ ਨਹਿਰੀ ਕੋਠੀ ਆ ਅਤੇ ਇਸ ਕਮਰੇ ਦੇ ਵਿੱਚ ਵੈਦ ਜੀ ਨੇ ਦੱਸਿਆ ਵੀ ਦੀਵਾ ਲਾ ਕੇ ਪੜ੍ਹਦੇ ਹੁੰਦੇ ਸੀ ਬਲਵੰਤ ਗਾਰਗੀ ਜੀ ਅਤੇ ਇਹ ਕਮਰਾ ਸੀ ਉਹਨਾਂ ਦਾ ਨਿੱਜੀ ਕਮਰਾ। ਅਤੇ ਬਹੁਤ ਸੋਹਣੀ ਮਤਲਬ ਕਿ ਨਹਿਰੀ ਕੋਠੀ ਹੈਗੀ, ਲੋਕੇਸ਼ਨ ਬਹੁਤ ਸੋਹਣੀ ਹੈਗੀ ਅਤੇ ਪਰ ਜਿਹੜੀ ਹਾਲਤ ਸੀਗੀ ਕਮਰੇ ਦੀ, ਉਹ ਤੁਸੀਂ ਦੇਖ ਹੀ ਰਹੇ ਹੋਵੋਗੇ। ਚਲੋ, ਉਹ ਹੋਰ ਗੱਲ ਹੈਗੀ ਅਤੇ ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਮੈਂ ਬਲਵੰਤ ਗਾਰਗੀ ਜੀ ਦਾ ਖੁਦ ਫੈਨ ਹੈਗਾ ਅਤੇ ਉਹਨਾਂ ਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਮੈਨੂੰ ਲੱਗਦੀਆਂ, ਜਿਵੇਂ ਲੋਹਾ ਕੁੱਟ, ਅਤੇ ਉਹਨਾਂ ਦੀਆਂ ਪਿਆਰੀਆਂ ਪਿਆਰੀਆਂ ਕਹਾਣੀਆਂ ਹੈਗੀਆਂ, ਜਿਵੇਂ ਨਿੱਜੀ ਜੀਵਨ 'ਚ ਪਿੰਡ ਦੇ ਜੀਵਨ ਨੂੰ ਦਿਖਾਉਂਦੀਆਂ ਹੈਗੀਆਂ। ਵੈਦ ਯਾਦਵਿੰਦਰ ਸਿੰਘ ਜੀ ਨੇ ਸਾਨੂੰ ਮਤਲਬ ਕਿ ਇਹ ਚੀਜ਼ਾਂ ਦਿਖਾਈਆਂ ਅਤੇ ਮੇਰੇ ਜੋ ਏਰੀਏ ਦੇ ਵਿੱਚੋਂ ਨੇੜੇ ਤੇੜੇ ਹੀ ਸੀ ਇਹ ਜਗ੍ਹਾ ਅਤੇ ਬਹੁਤੀ ਦੂਰ ਨਹੀਂ ਸੀ। ਵੈਦ ਯਾਦਵਿੰਦਰ ਸਿੰਘ ਜੀ ਸਹਿਣਾ ਤੋਂ ਨੇ ਅਤੇ ਇਹ ਲੋਕਲ ਬਿਲੋਂਗ ਕਰਦੇ ਨੇ, ਇਹ ਉੱਥੋਂ ਦੇ ਵਸਨੀਕ ਨੇ। ਅਤੇ ਬਾਕੀ ਜੋ ਗੱਲਬਾਤ ਇਹ ਵੀ ਹੈਗੀ ਕਿ ਇਹ ਉੱਥੋਂ ਦੇ ਜਿਹੜੇ ਵੀ ਉੱਘੇ, ਜੋ ਰਾਜਨੀਤਿਕ ਤੌਰ 'ਤੇ ਕਹੀਏ ਵੀ ਅੱਛੇ ਬੰਦੇ ਨੇ ਅਤੇ ਪਿੰਡ ਦੇ ਵਿੱਚ ਅੱਛਾ ਸਰੋਕਾਰ ਹੈ ਇਹਨਾਂ ਦਾ ਅਤੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ। ਬਹੁਤ ਅੱਛਾ ਲੱਗਿਆ, ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ, ਕਿਉਂਕਿ ਫਿਰ ਇਹਨਾਂ ਨਾਲ ਮੈਂ ਗੱਲਬਾਤ ਕਰਕੇ ਇਹਨਾਂ ਤੋਂ ਇਹ ਵੀ ਪੁੱਛਿਆ ਵੀ ਤੁਹਾਡੇ ਸਮੇਂ ਤੋਂ ਕੁਝ ਪਹਿਲਾਂ ਹੀ ਹੋਏ ਹੋਣਗੇ ਬਲਵੰਤ ਗਾਰਗੀ ਜੀ, ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਕੁਝ ਸਮੇਂ ਤੋਂ ਪਹਿਲਾਂ ਹੀ ਹੋਏ ਨੇ ਬਲਵੰਤ ਗਾਰਗੀ ਜੀ। ਅਤੇ ਕਿਉਂਕਿ ਇਹਨਾਂ ਦੀ ਵੀ ਏਜ ਤੁਸੀਂ ਦੇਖ ਸਕਦੇ ਹੋ ਕਾਫੀ ਹੋ ਚੁੱਕੀ ਆ। ਅਤੇ ਬਲਵੰਤ ਗਾਰਗੀ ਜੀ ਨੇ ਉਸ ਤੋਂ ਬਾਅਦ ਜੋ ਵਕਾਲਤ ਕੀਤੀ, ਪਰ ਮੈਂ ਕਹਾਂ ਵੀ ਮੈਨੂੰ ਖੁਦ ਨੂੰ ਨਹੀਂ ਪਤਾ ਸੀ ਅਤੇ ਬਹੁਤ ਸਾਹਿਤਕਾਰਾਂ ਨੂੰ, ਪੰਜਾਬੀ ਚਾਹੁਣ ਵਾਲਿਆਂ ਨੂੰ, ਪੰਜਾਬੀ ਦੇ ਸਾਹਿਤਕਾਰ ਪ੍ਰੇਮੀਆਂ ਨੂੰ, ਅਤੇ ਸਾਹਿਤਕਾਰਾਂ ਨੂੰ ਨਹੀਂ ਮੈਂ ਕਹਿੰਦਾ ਵੀ ਸਾਹਿਤ ਪ੍ਰੇਮੀਆਂ ਨੂੰ ਕਹੂੰਗਾ, ਬਹੁਤ ਸਾਰੇ ਸਾਹਿਤ ਪ੍ਰੇਮੀਆਂ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਵੀ ਬਲਵੰਤ ਗਾਰਗੀ ਜੀ ਜਿਹੜਾ ਪਿੰਡ ਸਹਿਣਾ ਦੇ ਵਿੱਚ ਇਹ ਸੁਨਹਿਰੀ ਕੋਠੀ ਦੇ ਵਿੱਚ ਖੇਡੇ, ਪਾਲਣ ਪੋਸ਼ਣ ਹੋਇਆ ਉਹਨਾਂ ਦਾ, ਪੜ੍ਹੇ ਅਤੇ ਇੱਥੋਂ ਦੇ ਉਹ ਵਸਨੀਕ ਰਹੇ। ਅਤੇ ਇਸ ਤੋਂ ਬਾਅਦ ਦੇ ਵਿੱਚ ਉਹ ਵਕਾਲਤ ਉਹਨਾਂ ਨੇ ਕੀਤੀ ਅਤੇ ਫਿਰ ਉਹ ਚਲੇ ਗਏ। ਵੈਦ ਯਾਦਵਿੰਦਰ ਸਿੰਘ ਜੀ ਨੇ ਦੱਸਿਆ ਕਿ ਨਹਿਰੀ ਕੋਠੀ ਅਤੇ ਉਹਨਾਂ ਦੇ ਪਿਤਾ ਜੀ ਕੰਮ ਕਰਦੇ ਸਨ। ਅਤੇ ਅੰਗਰੇਜ਼ਾਂ ਵੇਲੇ ਦੀ ਇਹ ਨਹਿਰੀ ਕੋਠੀ ਆ। ਪੂਰੇ ਦਾ ਪੂਰਾ ਤੁਸੀਂ ਜੋ ਵਿਊ ਦੇਖ ਸਕਦੇ ਹੋ, ਮੈਨੂੰ ਬਹੁਤ ਸੋਹਣਾ ਲੋਕੇਸ਼ਨ ਲੱਗੀ ਇਹ। ਅਤੇ ਬਾਕੀ ਇਹ ਘਰ ਹੈਗਾ ਜਿਹੜਾ ਸਾਈਡ 'ਤੇ, ਇਹ ਉਹਨਾਂ ਦਾ ਘਰ ਹੈਗਾ, ਜਿੱਥੇ ਉਹਨਾਂ ਦਾ ਲਾਲਣ ਪਾਲਣ ਹੋਇਆ, ਜਿੱਥੇ ਉਹਨਾਂ ਨੇ ਰਹਿ ਕੇ ਆਪਣਾ ਅੱਖਰੀ ਗਿਆਨ, ਦੁਨਿਆਵੀ ਗਿਆਨ ਪ੍ਰਾਪਤ ਕੀਤਾ। ਅਤੇ ਬਾਕੀ ਇਹੋ ਜਿਹੇ ਸ਼ਖਸੀਅਤਾਂ ਦਾ ਜੋ ਯਾਦਾਂ ਹੁੰਦੀਆਂ ਨੇ, ਸਾਡੇ ਲਈ, ਸਾਹਿਤ ਪ੍ਰੇਮੀਆਂ ਲਈ ਬਹੁਤ ਵੱਡਾ ਜੋ ਕਹਿ ਲਈਏ ਇੱਕ ਤੋਹਫ਼ਾ ਹੁੰਦੀਆਂ ਨੇ। ਅਤੇ ਵੱਡੀ ਗੱਲ ਬਲਵੰਤ ਗਾਰਗੀ ਜੀ ਦੇ ਜਿਹੜੇ ਜਿੰਨੇ ਵੀ ਚਾਹੇ ਨਾਟ ਰਚਨਾ ਗੀ, ਚਾਹੇ ਕਹਾਣੀਆਂ ਹੋਣ, ਕਹਾਣੀ ਸੰਗ੍ਰਹਿ ਹੋਵੇ, ਉਹਦੇ ਵਿੱਚ ਮਾਲਵੇ ਦੀ ਬੋਲੀ ਤੋਂ ਲੈ ਕੇ ਜਿਹੜਾ ਇੱਕ ਮਿੱਠਾਪਣ ਮਿਲਦਾ, ਇੱਕ ਰਸ ਮਿਲਦਾ, ਉਹਦੀ ਜੋ ਗੱਲਬਾਤ ਆ ਉਹ ਵੱਖਰੀ ਹੀ ਆ। ਉਸ ਮਿਠਾਸ ਦੀ ਗੱਲਬਾਤ ਬਹੁਤ ਵੱਖਰੀ ਆ। ਪੰਜਾਬੀ ਦੇ ਇਸ ਲੇਖਕ ਨੇ ਬਹੁਤ ਸੇਵਾ ਕੀਤੀ ਮਾਂ ਬੋਲੀ ਦੀ, ਅਤੇ ਉਹਨਾਂ ਕਹਾਣੀਆਂ ਦੇ ਵਿੱਚ ਜੋ ਜੀਵਨ ਆ, ਆਮ ਜੀਵਨ ਮਿਲਦਾ, ਅਤੇ ਬਹੁਤ ਸਾਰੇ ਤੱਥ ਜੋ ਸਹੀ ਕਹਿ ਲਈਏ ਕਿ ਆਮ ਜ਼ਿੰਦਗੀ ਦੇ, ਪਿੰਡਾਂ ਦੀ ਜ਼ਿੰਦਗੀ ਦੇ ਸਾਨੂੰ ਮਿਲਦੇ ਨੇ। ਇਹ ਪੂਰੇ ਦਾ ਪੂਰਾ ਕਮਰਾ ਹੈਗਾ, ਇੱਥੇ ਪੜ੍ਹਦੇ ਸੀ ਬਲਵੰਤ ਗਾਰਗੀ ਜੀ, ਅਤੇ ਤੁਸੀਂ ਦੇਖ ਸਕਦੇ ਹੋ। ਪਰ ਹਾਲਤ ਜਿਹੜੀ ਆ ਇਸ ਕਮਰੇ ਦੀ, ਜੋ ਕਹਿ ਲਈਏ ਇੱਕ ਖੰਡਰਨੁਮਾ ਹੋ ਚੁੱਕੀ ਆ, ਪਰ ਅੰਗਰੇਜ਼ਾਂ ਦੇ ਬਣਾਈ ਨਹਿਰੀ ਕੋਠੀ ਦਾ ਪ੍ਰਬੰਧ ਤੁਸੀਂ ਦੇਖੋ ਕਿ ਬਹੁਤ ਸਾਰੀਆਂ ਚੀਜ਼ਾਂ ਹਜੇ ਵੀ ਤੁਸੀਂ ਦੇਖੋ ਕਿ ਕਿੰਨਾ ਘਰ ਵਗੈਰਾ ਸਹੀ ਪਿਆ, ਕਿਵੇਂ ਇੱਟਾਂ ਹੈ ਨਾ, ਸਾਰਾ ਸਿਸਟਮ ਇੱਦਾਂ ਲੱਗ ਰਿਹਾ ਕਿ ਬਹੁਤ ਥੋੜ੍ਹੇ ਹੀ ਸਾਲ ਪਹਿਲਾਂ ਬਣਿਆ ਹੋਵੇ, ਪਰ ਇਹ ਅੰਗਰੇਜ਼ਾਂ ਵੇਲੇ ਦੀ ਨਹਿਰੀ ਕੋਠੀ ਆ ਅਤੇ ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਗੀ, ਕਿਉਂਕਿ ਤੁਸੀਂ ਪੁੱਛ ਸਕਦੇ ਹੋ, ਆਪਦੇ ਬਜ਼ੁਰਗਾਂ ਨੂੰ ਵੀ ਪੁੱਛ ਸਕਦੇ ਹੋ ਜੇ ਮੇਰੇ 'ਤੇ ਯਕੀਨ ਨਹੀਂ ਹੈ, ਕਿਉਂਕਿ ਇਹਦੀ ਕੰਸਟਰਕਸ਼ਨ ਹੀ ਇੰਨੀ ਵਧੀਆ ਪਈ ਹੈ ਕਿ ਹਰ ਦੇਖਣ ਵਾਲੇ ਨੂੰ ਇੱਦਾਂ ਲੱਗਦਾ ਕਿ ਕੁਝ ਕੁ ਹੀ ਸਾਲ ਹੋਣਗੇ। ਉਹ ਜਿਹੜੀ ਚਿਮਨੀ ਹੈਗੀ, ਉਹ ਵੀ ਦੇਖੋ ਅੰਗਰੇਜ਼ਾਂ ਵੇਲੇ ਦੀ ਹੈਗੀ, ਹੈ ਨਾ। ਕਿੰਨੀ ਕੋਈ ਇਹ ਤਾਂ ਹੈ ਨਹੀਂ ਕਿ ਵੀ ਸਪੈਸ਼ਲ ਚਿਮਨੀ ਲਾਉਣ ਵਾਸਤੇ ਕੋਈ ਉੱਤੇ ਚੜ੍ਹਿਆ ਹੋਊਗਾ, ਹੈ ਨਾ। ਤੁਸੀਂ ਇਹ ਦੇਖੋ ਵੀ ਕਲਰ ਵੀ ਕਿੰਨਾ ਪਿਆਰਾ, ਹੈ ਨਾ, ਵੀ ਕਲਰ ਵੀ ਉਹਦਾ ਸਿੰਪਲ ਸੋਬਰ ਪਿਆ ਹਜੇ ਤੱਕ, ਅਤੇ ਮੈਨੂੰ ਬੜਾ ਅੱਛਾ ਲੱਗਿਆ। ਅਤੇ ਫਿਰ ਮੈਂ ਵੈਦ ਜੀ ਨੂੰ ਕਿਹਾ ਵੀ ਵੈਦ ਜੀ, ਤੁਸੀਂ ਮਾੜਾ ਜਿਹਾ ਇਸ ਬਾਰੇ ਦੱਸੋ। ਉਹਨਾਂ ਨੇ ਫਿਰ ਦੱਸਿਆ ਸਾਨੂੰ ਵੀ ਇਹ ਭਾਈ ਇਹ ਕਮਰਾ ਉਹਨਾਂ ਦਾ ਨਿੱਜੀ ਕਮਰਾ। ਅਤੇ ਵੱਡੀ ਗੱਲ ਮੈਨੂੰ ਕੰਸਟਰਕਸ਼ਨ ਦੇ ਹਿਸਾਬ ਨਾਲ ਇਹ ਲੱਗੀ ਵੀ ਕੰਸਟਰਕਸ਼ਨ ਹਜੇ ਉਵੇਂ ਦੀ ਉਵੇਂ ਪਈ ਆ। ਉਹ ਚਿਮਨੀ ਦਾ ਢੱਕਣ ਜਿਹਾ ਦੇਖੋ ਤੁਸੀਂ ਉੱਪਰ, ਉਹ ਢੱਕਣ ਜਿਹਾ ਦਿਖਾਇਆ ਜਿਹੜਾ ਮੈਂ, ਅਤੇ ਉਹ ਵੀ ਉਵੇਂ ਪਿਆ। ਕੋਈ ਇਹ ਨਹੀਂ ਹੈਗਾ ਵੀ ਜਿਹੜਾ ਵੀ ਉਹ ਕੋਈ ਚੀਜ਼ ਉਹਦੀ ਬਿਖਰ ਗਈ ਹੋਵੇ। ਲੋਹਾ ਕਿੰਨਾ ਵਧੀਆ ਲੱਗਿਆ ਹੋਇਆ, ਕਲਰ ਉਹਨੂੰ ਕਿੰਨਾ ਵਧੀਆ ਹੋਇਆ ਹੋਇਆ। ਇਹ ਪੂਰੇ ਦਾ ਪੂਰਾ ਵਿਊ ਦੇਖੋ ਤੁਸੀਂ, ਹੈ ਨਾ। ਇਹ ਸਾਰੇ ਕਮਰੇ, ਇਹ ਬਹੁਤ ਦੂਰ ਤੇ ਵਾਕਈ ਕਿਆ ਵਿਊ ਸੀਗਾ, ਮੈਂ ਤਾਂ ਦੇਖ ਕੇ ਹੀ ਹੈਰਾਨ ਰਹਿ ਗਿਆ। ਅਤੇ ਇੱਕ ਮੈਨੂੰ ਪੁਰਾਣਾ ਬੋਹੜ ਇੱਥੇ ਮਿਲਿਆ, ਮੈਨੂੰ ਲੱਗਦਾ ਉੱਥੇ ਜੇ ਅੰਗਰੇਜ਼ਾਂ ਵੇਲੇ ਦੀ ਗੱਲ ਕਰੀਏ ਤਾਂ ਫਿਰ ਉਹ ਅੰਗਰੇਜ਼ਾਂ ਵੇਲੇ ਦਾ ਹੀ ਹੋ ਸਕਦਾ ਬੋਹੜ। ਉਹ ਬੜਾ ਬੋਹੜ ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਇੱਕ ਮੀਂਹ ਪੈ ਕੇ ਹਟਿਆ ਸੀ ਅਤੇ ਮੀਂਹ ਪੈਣ ਦੇ ਕਰਕੇ ਵਿਊ ਵੀ ਬਹੁਤ ਸੋਹਣਾ ਲੱਗਿਆ। ਅਤੇ ਵੈਦ ਯਾਦਵਿੰਦਰ ਸਿੰਘ ਜੀ ਨੇ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਇਸ ਜਗ੍ਹਾ ਦੇ ਬਾਰੇ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਇਹ ਕੋਠੀ ਰਹਿ ਜਾਂਦੀ ਹੈ, ਨਹਿਰੀ ਕੋਠੀ। ਜਦੋਂ ਆਪਾਂ ਨਹਿਰ ਦੇ ਕੰਢੇ ਕੰਢੇ ਜਾਂਦੇ ਹੈਗੇ ਅਤੇ ਹੋਰ ਵੀ ਬਹੁਤ ਸਾਰੀਆਂ ਯਾਦਗਾਰੀਆਂ ਅੰਗਰੇਜ਼ਾਂ ਦੀਆਂ ਬਣਾਈਆਂ ਕੰਸਟਰਕਸ਼ਨਾਂ ਇੱਥੇ ਹਜੇ ਪਈਆਂ ਗੀਆਂ, ਜਿਵੇਂ ਜੌੜੀ, ਇੱਕ ਜੌੜੀ ਪੁਲ ਕਹਿ ਦਿੰਦੇ ਆ ਉਹਨੂੰ ਜੌੜੀ। ਉੱਥੇ ਅੱਜ ਕੱਲ੍ਹ ਵੈਡਿੰਗ ਸ਼ੂਟ ਵੀ ਹੁੰਦਾ ਗਾ ਅਤੇ ਉਹ ਮਤਲਬ ਕਿ ਵੈਡਿੰਗ ਸ਼ੂਟ ਜਿਹੜਾ ਹੁੰਦਾ ਗਾ ਅਤੇ ਉਹ ਵੈਡਿੰਗ ਸ਼ੂਟ ਲੋਕ ਫੋਟੋਆਂ ਖਿੱਚਦੇ ਹੈਗੇ, ਆਉਂਦੇ ਹੈਗੇ ਅਤੇ ਬਹੁਤ ਸੋਹਣਾ ਵਿਊ ਹੈਗਾ।